ਸਿਵਲ ਹਸਪਤਾਲ ਪਠਾਨਕੋਟ ਦੇ ਡਾਕਟਰਾਂ ਵੱਲੋਂ ਕੀਤੀ ਜਾ ਰਹੀ ਹੜਤਾਲ ਦੇ ਕਾਰਨ ਪਠਾਨਕੋਟ ਦੇ ਨਾਲ-ਨਾਲ ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਤੋਂ ਆਉਣ ਵਾਲੇ ਮਰੀਜ਼ਾਂ ਨੂੰ ਵੀ ਖਾਸੀ ਪਰੇਸ਼ਾਨੀ ਹੋ ਰਹੀ ਹੈ, ਜਿਸ ਦੇ ਚਲਦਿਆਂ ਡਾਕਟਰਾਂ ਨਾਲ ਗੱਲਬਾਤ ਜਦੋਂ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ 9 ਸਤੰਬਰ ਤੋਂ 11 ਸਤੰਬਰ ਤੱਕ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਹੜਤਾਲ ਦੀ ਐਲਾਨ ਕੀਤਾ ਗਿਆ ਹੈ। ਤੇ ਉਹਨਾਂ ਨੇ ਕਿਹਾ ਕਿ ਇਹ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੀ ਇਸ ਹੜਤਾਲ ਕਰਕੇ ਮਰੀਜ਼ਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਪਰ ਇਹ ਹੜਤਾਲ ਵਿੱਚ ਕੀਤੀਆਂ ਜਾ ਰਹੀਆਂ ਮੰਗਾਂ ਉਹਨਾਂ ਵਾਸਤੇ ਹੀ ਨਹੀਂ ਬਲਕਿ ਮਰੀਜ਼ਾਂ ਦੀ ਸਹੂਲਤ ਵਾਸਤੇ ਵੀ ਹੈ। ਉਹਨਾਂ ਨੇ ਕਿਹਾ ਕਿ ਸਟਾਫ ਦੀ ਕਮੀ ਹੋਣ ਕਰਕੇ ਉਹਨਾਂ ਨੂੰ ਰੋਜ਼ ਹੀ ਸਮੱਸਿਆ ਆਉਂਦੀ ਹੈ ਤੇ ਜਦ ਸਟਾਫ ਦੀ ਕਮੀ ਨਹੀਂ ਰਹੇਗੀ ਤੇ ਮਰੀਜ਼ਾਂ ਨੂੰ ਵੀ ਪੂਰੀ ਪੂਰੀ ਸਹੂਲਤ ਮਿਲੇਗੀ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸੂਬਾ ਸਰਕਾਰ ਸਿਹਤ ਸੰਬੰਧੀ ਜਿਹੜੀਆਂ ਸਹੂਲਤਾਂ ਲੋਕਾਂ ਨੂੰ ਦੇ ਰਹੀ ਹੈ, ਉਹਨਾਂ ਨੂੰ ਲੱਗਦਾ ਖਤਮ ਕਰਨ ਤੇ ਲੱਗੀ ਹੋਈ ਹੈ। ਦੂਜੇ ਪਾਸੇ ਇੱਥੇ ਆਉਣ ਵਾਲੇ ਮਰੀਜ਼ਾਂ ਨੇ ਵੀ ਕਿਹਾ ਕਿ ਉਹਨਾਂ ਨੂੰ ਨਹੀਂ ਸੀ ਪਤਾ ਕਿ ਡਾਕਟਰਾਂ ਦੀ ਹੜਤਾਲ ਹੈ, ਜਿਸ ਦੇ ਕਰਕੇ ਉਹਨਾਂ ਨੂੰ ਇੱਥੇ ਭਾਰੀ ਖੱਜਲ ਖੁਆਰੀ ਹੋ ਰਹੀ ਹੈ। ਤੇ ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਮਰੀਜ਼ਾਂ ਦੀਆਂ ਜਿਹੜੇ ਕਿ ਇੱਥੇ ਦਿਖਾਉਣ ਵਾਸਤੇ ਆਉਂਦੇ ਨੇ, ਉਹਨਾਂ ਦੀਆਂ ਦਿਹਾੜੀਆਂ ਵੀ ਟੁੱਟਦੀਆਂ ਨੇ ਤੇ ਉਹਨਾਂ ਨੂੰ ਪਰੇਸ਼ਾਨੀ ਵੀ ਹੁੰਦੀ ਹੈ, ਉਸ ਤੋਂ ਉਹਨਾਂ ਨੂੰ ਬਚਾਇਆ ਜਾ ਸਕੇ।
ਐਸੋਸੀਏਸ਼ਨ ਜਿੰਦਾਬਾਦ। ਆਵਾਜ਼ ਦੋ, ਹਮ ਏਕ ਹੈਂ। ਆਵਾਜ਼ ਦੋ, ਹਮ ਏਕ ਹੈਂ। ਆਵਾਜ਼ ਦੋ, ਹਮ ਏਕ ਹੈਂ। ਆਵਾਜ਼ ਦੋ, ਹਮ ਏਕ ਹੈਂ।
ਵੀ ਸਾਡੀ ਪੰਜਾਬ ਸਰਕਾਰ ਨਾਲ ਲਗਾਤਾਰ 2 ਸਾਲ ਤੋਂ ਆਪਾਂ ਡਿਮਾਂਡ ਆਪਣੀ ਪੇਸ਼ ਕੀਤੀ ਹੋਈ ਆ ਤੇ 2 ਸਾਲ ਤੋਂ ਬਾਅਦ ਜਿਹੜਾ ਸਰਕਾਰ ਇਸ ਸਾਲ ਜਿਹੜਾ ਥੋੜਾ ਹਰਕਤ 'ਚ ਆਈ ਹੈ ਤੇ 2 ਮੰਥ ਤੋਂ ਬਾਅਦ ਸਾਡੀ ਮੰਗਾਂ ਵੱਲ ਉਹਨਾਂ ਨੇ ਧਿਆਨ ਦੇਣਾ ਸ਼ੁਰੂ ਕੀਤਾ ਹੈ ਤੇ ਲਾਸਟ 2 ਵੀਕਸ ਤੁਹਾਡੀਆਂ ਚਾਰ ਮੀਟਿੰਗ ਸਰਕਾਰ ਨਾਲ ਹੋ ਚੁੱਕੀਆਂ ਤੇ ਪਰ ਕੋਈ ਅਮਲੀ ਜਾਮਾ ਸਾਡੀ ਮੰਗਾਂ ਨੂੰ ਪੂਰੀ ਕਰਨ ਤੇ ਸਰਕਾਰ ਦੁਆਰਾ ਨਹੀਂ ਪਾਇਆ ਗਿਆ। ਇਸ ਕਰਕੇ ਜਿਹੜੀ ਆਪਾਂ ਫੁੱਲ ਡੇ ਸਟ੍ਰਾਈਕ ਸੀਗੀ, ਪਰ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਆਪਾਂ ਜਿਹੜੀ ਸਟ੍ਰਾਈਕ ਆਪਣੀ ਹਾਫ ਡੇ 'ਚ ਕਨਵਰਟ ਕਰਤੀ ਹੈ। ਤੇ ਇਸ ਤੋਂ ਇਲਾਵਾ ਜਿਹੜੀ ਸਰਕਾਰ ਨੂੰ ਅਪੀਲ ਹੈ ਕਿ ਸਾਡੀ ਬਹੁਤ ਹੀ ਜਾਇਜ਼ ਮੰਗਾਂ ਨੇ, ਜਿੱਦਾਂ ਕਿ ਸਾਡੇ ਡਾਕਟਰ ਬਹੁਤ ਘੱਟ ਨੇ ਤੇ ਵੱਧ ਤੋਂ ਵੱਧ ਡਾਕਟਰ, ਐਮਬੀਬੀਐਸ ਡਾਕਟਰਾਂ ਦੀ, ਰੈਗੂਲਰ ਡਾਕਟਰਾਂ ਦੀ ਭਰਤੀ ਕੀਤੀ ਜਾਏ ਤਾਂ ਜੋ ਜਿਹੜਾ ਓਵਰਵਰਕ ਨੇ ਡਾਕਟਰ ਸਾਡੇ, ਓਵਰਬਰਡਨ ਨੇ, ਉਹਨਾਂ ਨੂੰ ਜਿਹੜਾ ਹੈ ਸਹੀ ਤਰੀਕੇ ਨਾਲ ਆਪਣਾ ਕੰਮ ਕਰਨ ਤੇ ਸਹੀ ਤਰੀਕੇ ਨਾਲ ਜਿਹੜੀ ਲੋਕ ਸੇਵਾ ਉਹ ਕਰ ਸਕਣ। ਸਟ੍ਰਾਈਕ ਦਾ ਸਾਡਾ ਅੱਜ ਪਹਿਲਾ ਦਿਨ ਹੈ 9 ਸਤੰਬਰ ਦਾ। ਸਾਡੀ ਸਟ੍ਰਾਈਕ 3 ਦਿਨ ਲਗਾਤਾਰ ਇਸ ਤਰ੍ਹਾਂ ਹੀ ਚੱਲੇਗੀ। ਅੱਧਾ ਦਿਨ ਸਾਡੀ ਸਟ੍ਰਾਈਕ ਜਿਹੜੀ ਉਹ ਔਨ ਰਹੇਗੀ, 8 ਤੋਂ 11 ਬੰਦ ਰਹੇਗੀ ਸਾਡੀ ਓਪੀਡੀ ਸਰਵਿਸਿਜ਼ ਤੇ 11 ਵਜੇ ਤੋਂ ਬਾਅਦ ਜਿਹੜੀ ਹੈ ਸਾਡੀ ਓਪੀਡੀ ਸਰਵਿਸਿਜ਼ ਜਿਹੜੀਆਂ ਉਹ ਖੁੱਲ ਜਾਣਗੀਆਂ। ਤੇ ਇਸ ਤੋਂ ਇਲਾਵਾ ਜਿਹੜੀ ਸਾਡੀ ਐਮਰਜੈਂਸੀ ਸਰਵਿਸਿਜ਼ ਹੈਗੀਆਂ, ਉਹ ਆਲਰੇਡੀ ਪਹਿਲੇ ਤਰ੍ਹਾਂ ਉਹ ਸਟਾਰਟ ਨੇ, ਉਹ ਉੱਦਾਂ ਹੀ ਜਾਰੀ ਨੇ ਤੇ ਉਹ ਉੱਦਾਂ ਹੀ ਚੱਲਦੀਆਂ ਰਹਿਣਗੀਆਂ। ਜੇ ਸਰਕਾਰ ਨੇ ਸਾਡੀ ਮੰਗ ਨਹੀਂ ਮੰਨੀ ਤੇ ਫਿਰ ਆਪਾਂ ਦੀ ਜਿਹੜੀ ਸਾਡੀ ਸਟ੍ਰਾਈਕ ਹੈਗੀ ਆ, ਉਹਨੂੰ ਇੰਟੈਂਸੀਫਾਈ ਕਰਾਂਗੇ ਥੋੜਾ। ਸਾਡੇ ਫੇਜ਼ਿਸ ਹੈ ਸਟ੍ਰਾਈਕ ਦੇ, ਪਹਿਲੇ ਹਾਫ ਡੇ ਆ, ਫਿਰ ਆਪਾਂ ਮਜਬੂਰ ਹੋ ਕੇ ਫੁੱਲ ਡੇ ਓਪੀਡੀ ਸਟ੍ਰਾਈਕ ਕਰ ਦਾਂਗੇ। ਜੇ ਫਿਰ ਵੀ ਸਾਡੀ ਸਰਕਾਰ ਨੇ ਅਣਗੌਲਿਆ ਸਾਨੂੰ ਕੀਤਾ ਤੇ ਫਿਰ ਆਪਾਂ ਮਜਬੂਰ ਹੋ ਕੇ ਸਾਨੂੰ ਐਮਰਜੈਂਸੀ ਜਿਹੜੀ ਹੈ ਉਹਦੀ ਵੀ ਸਾਨੂੰ ਜਿਹੜੀ ਹੈ ਸਰਵਿਸ ਹੌਲੀ ਹੌਲੀ ਕਰਕੇ ਬੰਦ ਕਰਨੀ ਪੈ ਸਕਦੀ ਹੈ।
ਅੱਜ ਪੰਜਾਬ ਸਿਵਲ ਮੈਡੀਕਲ ਐਸੋਸੀਏਸ਼ਨ ਵੱਲੋਂ 3 ਘੰਟੇ ਦੀ ਸਟ੍ਰਾਈਕ ਦਾ ਜਿਹੜਾ ਸੱਦਾ ਦਿੱਤਾ ਗਿਆ ਹੈ, ਇਹਦੇ ਵਿੱਚ ਨਾ ਸਿਰਫ ਡਾਕਟਰਸ ਦੀਆਂ ਆਪਣੀਆਂ ਮੰਗਾਂ ਬਲਕਿ ਮਰੀਜ਼ਾਂ ਦੀ ਭਲਾਈ ਵਾਸਤੇ ਵੀ ਜਿਹੜੀਆਂ ਸਹੂਲਤਾਂ ਦੀ ਲੋੜ ਹੈਗੀ ਹੈ ਤੇ ਜਿਹੜੀਆਂ ਸਾਡੇ ਕੋਲ ਨਹੀਂ ਹੈਗੀਆਂ, ਉਹਦੇ ਵਾਸਤੇ ਵੀ ਡਾਕਟਰ ਜਿਹੜੇ ਹੈਗੇ ਆ ਅੱਜ ਹੜਤਾਲ ਕਰ ਰਹੇ ਹੈਗੇ ਆ। ਜਿਵੇਂ ਕਿ ਸਾਡੇ ਕੋਲ ਕਈ ਸਪੈਸ਼ਲਟੀਜ਼ ਇਹੋ ਜਿਹੀਆਂ ਹੈਗੀਆਂ ਜਿਹਦੇ ਸਿਰਫ ਇੱਕ ਇੱਕ ਡਾਕਟਰ ਹੈਗਾ ਹੈ, ਜਿਵੇਂ ਮੈਡੀਸਨ ਦੀ ਸਪੈਸ਼ਲਟੀ ਹੈਗੀ ਹੈ, ਆਈ ਦੀ ਸਪੈਸ਼ਲਟੀ ਹੈਗੀ ਹੈ, ਮਾਈਕਰੋਬਾਇਓਲੋਜੀ ਦੀ ਸਪੈਸ਼ਲਟੀ ਹੈਗੀ ਹੈ। ਇਹਦੇ ਵਿੱਚ ਸਿਰਫ ਇੱਕ ਇੱਕ ਡਾਕਟਰ ਦੀ ਲੋੜ ਪੋਸਟਡ ਹੈਗਾ ਹੈ। ਇਹ ਘੱਟੋ ਘੱਟ ਜਿਹੜੇ ਚਾਰ ਚਾਰ ਡਾਕਟਰ ਇਸ ਸਪੈਸ਼ਲਟੀ ਦੇ ਹੋਣੇ ਚਾਹੀਦੇ ਸੋ that ਕਿ ਮਰੀਜ਼ਾਂ ਦੀ ਜਿਹੜੀ ਸੇਵਾ ਹੈ ਉਹ ਚੰਗੀ ਤਰ੍ਹਾਂ ਕੀਤੀ ਜਾ ਸਕੇ। ਇਹ ਵੀ ਇੱਕ ਨਾ ਸਿਰਫ ਆਪਣੇ ਮੁੱਦੇ ਲਈ ਇਹ ਲੜ ਰਹੇ ਹੈਗੇ ਆ, ਬਲਕਿ ਮਰੀਜ਼ਾਂ ਦੀ ਭਲਾਈ ਵਾਸਤੇ ਵੀ ਡਾਕਟਰ ਅੱਜ ਜਿਹੜੇ ਹੈਗੇ ਆ ਇਹ ਹੜਤਾਲ ਕਰ ਰਹੇ ਹੈਗੇ ਆ।
ਅੱਜ ਸਾਡੀ ਸਰਕਾਰ, ਸਾਡੇ ਸਟੇਟ ਬੋਡੀ ਵੱਲੋਂ ਇਸ ਸਟ੍ਰਾਈਕ ਦੀ ਅਨਾਉਂਸਮੈਂਟ ਕੀਤੀ ਗਈ ਹੈ। ਸਟ੍ਰਾਈਕ ਦੇ ਵਿੱਚ ਇਹ ਅਸੀਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਦੀ ਲੁਕੀ ਹੋਈ ਇੱਕ ਪੋਲਿਟਿਕਸ ਹੈ ਜਾਂ ਇੱਕ ਰਾਜਨੀਤੀ ਹੈ ਕਿ ਡਾਕਟਰਾਂ ਦੇ ਵਿੱਚ ਹਤਾਸ਼ਾ ਪੈਦਾ ਕੀਤੀ ਜਾਏ, ਸਾਡੀ ਤਰੱਕੀਆਂ ਰੋਕੀਆਂ ਜਾਣ, ਜਿਹਦੇ ਨਾਲ ਡਾਕਟਰ ਹਤਾਸ਼ ਹੋ ਕੇ ਖੁਦ ਨੌਕਰੀਆਂ ਛੱਡਣ, ਭਾਰੀ ਕਮੀ ਦਾ ਸਰਕਾਰ ਨੂੰ ਸਾਹਮਣਾ ਕਰਨਾ ਪਵੇ ਡਾਕਟਰਾਂ ਦਾ। ਤੇ ਉਸ ਤੋਂ ਬਾਅਦ ਡਾਕਟਰਾਂ ਦੇ ਉੱਪਰ ਇਹ ਐਲੀਗੇਸ਼ਨ ਲਾਏ ਕਿ ਸਰਕਾਰੀ ਹਸਪਤਾਲ 'ਚ ਡਾਕਟਰ ਆਉਣਾ ਨਹੀਂ ਚਾਹੁੰਦੇ, ਤਾਂ ਸਰਕਾਰ ਹਸਪੀਟਲ ਨੂੰ ਪ੍ਰਾਈਵੇਟ ਕਰ ਦੇ।
ਮੰਗਾਂ ਕੀ ਨੇ ਤੁਹਾਡੀਆਂ?
ਮੰਗਾਂ ਸਾਡੀ ਹੈ ਕਿ ਜਿਹੜੀ ਸਾਡੇ ਮਨੋਬਲ ਨੂੰ ਵਧਾਉਣ ਵਾਲੀਆਂ ਜਾਂ ਸਾਨੂੰ ਤਰੱਕੀ ਜਿਹੜੀ ਦਿਵਾਉਣ ਵਾਲੀ ਹੈ, ਜਿਹੜੀ ਸਾਡੀ ਡਿਮਾਂਡ ਪੂਰੀ ਕੀਤੀ ਜਾਵੇ, ਸਾਡੀ ਜਿਹੜੀ ਤਰੱਕੀਆਂ ਪੈਂਡਿੰਗ ਪਈਆਂ ਉਹਨਾਂ ਨੂੰ ਕੀਤਾ ਜਾਵੇ ਤੇ ਜਿਹੜੀ ਸਾਡੀ ਪੈਂਡਿੰਗ ਡਿਮਾਂਡਾਂ ਪੁਰਾਣੀਆਂ ਪਈਆਂ ਉਹਨੂੰ ਠੀਕ ਕੀਤਾ ਜਾਵੇ।
ਹੜਤਾਲ ਕਿੰਨੇ ਤੋਂ ਕਿੰਨੇ ਕੀਤੀ ਜਾ ਰਹੀ ਹੈ, ਕਿੰਨੇ ਦਿਨ ਲਈ ਕੀਤੀ ਜਾ ਰਹੀ ਹੈ?
ਸਟ੍ਰਾਈਕ ਪਹਿਲੇ ਸਾਡੀ ਜਿਹੜੀ ਹੈ ਦੋ ਜਾਂ ਤਿੰਨ ਫੇਜ਼ ਚੱਲੇਗੀ। ਸਭ ਤੋਂ ਪਹਿਲੇ ਸਰਕਾਰ ਵੱਲੋਂ ਥੋੜਾ ਨਰਮੀ ਵਾਲਾ ਰੁਖ ਅਪਣਾਇਆ ਗਿਆ ਹੈ। ਸਰਕਾਰ ਨੇ ਸਾਨੂੰ 11 ਤਰੀਕ ਨੂੰ ਫਾਈਨੈਂਸ ਸੈਕਟਰੀ ਨਾਲ ਮਿਲਣ ਦੀ ਮੀਟਿੰਗ ਦਾ ਸਮਾਂ ਦਿੱਤਾ ਹੈ, ਜਿਸ ਕਰਕੇ ਪਹਿਲੇ ਸਾਡੀ ਸਟ੍ਰਾਈਕ ਜਿਹੜੀ ਹੈ ਪੂਰੇ ਦਿਨ ਦੀ ਸੀ, ਹੁਣ ਜਿਹੜੀ ਸਟ੍ਰਾਈਕ ਜਿਹੜੀ ਹੈ ਪਹਿਲੇ 2 ਦਿਨ ਵਾਸਤੇ ਜਿਹੜੀ ਹੈ ਉਹ ਅੱਧੇ ਦਿਨ ਦੀ ਹੋਵੇਗੀ। ਉਸ ਤੋਂ ਬਾਅਦ ਅਗਰ ਸਰਕਾਰ ਸਾਡੀ ਡਿਮਾਂਡ ਨਹੀਂ ਮੰਨਦੀ ਹੈ ਤੇ ਇਹਨੂੰ ਪੂਰੇ ਤੌਰ ਤੇ ਜਿਹੜਾ OPD ਬੰਦ ਕੀਤੀ ਜਾਵੇਗੀ, ਪੂਰੇ ਤੌਰ ਤੇ ਐਮਰਜੈਂਸੀ ਬੰਦ ਕੀਤੀ ਜਾਵੇਗੀ ਤੇ ਜੋ ਵੀ ਸਟੇਟ ਦੀ ਕਾਲ ਹੋਗੀ ਉਹਨੂੰ ਅਪਣਾਇਆ ਜਾਏਗਾ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.